ਸਤਿ ਸ੍ਰੀ ਅਕਾਲ ਜੀ। ਅੱਜ ਟੌਪ ਦੀ ਪੰਜਾਬ ਦੀ ਆਪਾਂ ਜ਼ਮੀਨ ਲੈ ਕੇ ਆਏ ਹਾਂ। ਜਿਹੜੀ ਵੀਡੀਓ ਚੱਲ ਰਹੀ ਹੈ, ਸਾਗੀ ਜ਼ਮੀਨ ਦੀ ਵੀਡੀਓ ਹੈ। ਜਿਹੜੇ ਵੀਰ ਖੇਤੀਯੋਗ ਜ਼ਮੀਨ ਦੇਖ ਰਹੇ ਸੀ, ਵਧੀਆ ਪਾਣੀ ਵਾਲੀ, ਵਧੀਆ ਹਨਾ ਟੱਕ ਦੇਖ ਰਹੇ ਸੀ, ਤਾਂ ਉਹਨਾਂ ਲਈ ਆਪਾਂ ਅੱਜ ਜ਼ਮੀਨ ਲੈ ਕੇ ਆਏ ਹਾਂ ਬਾਈ ਜੀ। ਬਿਲਕੁਲ ਟੌਪ ਦੀ ਜ਼ਮੀਨ ਹੈ। ਜੇਕਰ ਤੁਸੀਂ ਵੀ ਕੋਈ ਆਪਣੀ ਜ਼ਮੀਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number screen ਤੇ ਆ ਰਿਹਾ ਜੀ। ਦਿੱਤੇ ਨੰਬਰ ਤੇ ਤੁਸੀਂ ਇਸ ਤਰ੍ਹਾਂ ਹੀ ਵੀਡੀਓ ਬਣਾ ਕੇ ਭੇਜਣੀ ਹੈ, ਸਾਰਾ ਬਾਣ ਦਿਖਾ ਕੇ ਆਪਦਾ। ਉਦੋਂ ਬਾਅਦ ਤੁਸੀਂ ਇਹ ਨੰਬਰ ਤੇ ਵੀਡੀਓ ਭੇਜ ਦਿਓ, ਤੁਹਾਡੀ ਵੀਡੀਓ ਅਸੀਂ ਆਪਦੇ ਚੈਨਲਾਂ ਤੇ ਲਾ ਦਿਆਂਗੇ ਜੀ, ਤੁਹਾਡੀ ਐਡ ਕਰ ਦਿਆਂਗੇ ਅਸੀਂ ਆਪਦੇ ਚੈਨਲਾਂ ਤੇ। ਅਸੀਂ ਜ਼ਮੀਨਾਂ ਦੀ, ਕੋਠੀਆਂ, ਪਲਾਟਾਂ ਦੀ, ਹਰ ਤਰ੍ਹਾਂ ਦੀ ਐਡ ਕਰਦੇ ਹਾਂ ਜੀ। ਸੋ ਅੱਜ ਜਿਹੜੀ ਜ਼ਮੀਨ ਆਈ ਹੈ ਬਾਈ ਜੀ, ਸੜਕ ਦੇ ਉੱਪਰੋਂ ਇਹ ਦੋ ਕਰਮਾਂ ਦੀ ਪਹੀ ਜਾਂਦੀ ਹੈ ਤੇ ਇਹ ਪਹੀ ਦੇ ਨਾਲ ਇਹਨਾਂ ਦਾ 5 ਕਿੱਲਿਆਂ ਦਾ ਇਕੱਠਾ ਟੱਕ ਬਾਣ ਵਿਕਾਊ ਆਇਆ ਆਪਣੇ ਕੋਲੇ। 5 ਕਿੱਲਿਆਂ ਦਾ ਟੱਕ ਆਇਆ ਬਾਈ ਜੀ, ਪਿੰਡ ਦੀ ਨਈ ਦਾ ਬਾਣ ਹੈ ਤੇ ਵੀਡੀਓ ਵਿੱਚ ਜਿਸ ਤਰ੍ਹਾਂ ਦਿਖ ਰਿਹਾ ਬਾਈ ਜੀ, ਬਿਲਕੁਲ ਟੌਪ ਦਾ ਓਕੇ ਰਿਪੋਰਟ ਬਾਣ ਹੈ। ਤਕਸੀਮ ਟੱਕ ਮਿਲੂਗਾ ਬਾਈ ਜੀ, ਮਿੱਠਾ ਪਾਣੀ, ਵਿੱਚ ਮੋਟਰਾਂ ਲੱਗੀਆਂ ਹੋਈਆਂ ਨੇ, ਫੁੱਲ ਘੈਂਟ ਗੱਲਬਾਤ ਆ ਬਾਈ ਜੀ। ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਮੇਨ ਰੋਡ ਦੇ ਉੱਪਰੋਂ ਬਾਈ ਜੀ ਆਪਣੀ ਦੋ ਕਰਮਾਂ ਦੀ ਪਹੀ ਦੇ ਉੱਤੇ ਚੱਲਦੇ ਜਾ ਰਹੇ ਹਾਂ, ਤੁਸੀਂ ਚੈੱਕ ਕਰ ਲਓ। ਇਹ ਬਾਣ ਆ ਬਾਈ, ਆਸੇ-ਪਾਸੇ ਦੇ ਬਾਣ ਬਹੁਤ ਸਿਰਾ ਕਣਕਾਂ, ਬਹੁਤ ਸਿਰਾ ਝੋਨਾ, ਹਰ ਤਰ੍ਹਾਂ ਦੀ ਫਸਲ ਬਾਈ ਜੀ, ਜਿਹੜੀ ਮਰਜ਼ੀ ਫਸਲ ਬੀਜ ਲਿਓ, ਉਹ ਵਧੀਆ ਟੌਪ ਦੀ ਫਸਲ ਹੋ ਜਾਂਦੀ ਹੈ। ਠੀਕ ਹੈ ਜੀ। ਤੇ ਆ ਕਣਕਾਂ ਤੁਸੀਂ ਚੈੱਕ ਹੀ ਕਰ ਸਕਦੇ ਹੋ ਬਾਈ ਜੀ। ਅੱਜ ਬਿਲਕੁਲ ਸਵੇਰ ਦੀ ਵੀਡੀਓ ਹੈ ਨਾ, ਆਪਾਂ ਸ਼ੂਟ ਕੀਤੀ ਹੈ ਇਹ, ਤੇ ਬਿਲਕੁਲ ਟੌਪ ਦਾ ਓਕੇ ਦੀ ਰਿਪੋਰਟ ਬਾਣ ਹੈ ਬਾਈ ਜੀ। ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਕਿਸੇ ਨਾਲ ਕੋਈ ਪਹੀ ਦਾ ਰਾਹ ਦਾ ਰੌਲਾ ਨਹੀਂ। ਤਕਸੀਮ ਟੱਕ ਮਿਲੂਗਾ ਬਾਈ ਜੀ, ਪਹੀ ਬਿਲਕੁਲ ਨਰੋਲ ਮਿਲੂਗੀ, ਕੱਲਿਆਂ ਦੀਆਂ ਮੋਟਰਾਂ ਮਿਲਣਗੀਆਂ ਬਾਈ ਜੀ, ਤੇ ਫਸਲਾਂ ਸਾਰੀਆਂ ਚੰਗਾ ਪਾਣੀ ਹੁੰਦਾ ਜੀ। ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ ਜੀ ਕੱਲੀ ਕੱਲੀ ਚੀਜ਼। ਤੇ ਕੱਸੀ ਦਾ ਪਾਣੀ ਜਾਣੀ ਕਿ ਨਹਿਰ ਦਾ ਪਾਣੀ ਵੀ ਤੁਹਾਨੂੰ ਮਿਲੂਗਾ ਬਾਈ ਜੀ। ਮੋਟਰਾਂ ਤਾਂ ਹੈਗੀਆਂ, ਨਹਿਰ ਦਾ ਪਾਣੀ ਵੀ ਤੁਹਾਨੂੰ ਮਿਲਦਾ ਬਾਈ ਜੀ। ਪੱਕਾ ਖਾਲ ਹੈ ਜਿਹੜਾ ਹਨਾ ਬਈ, ਕੱਸੀ ਦਾ ਖਾਲਾ ਜਿਹੜਾ ਉਹ ਬਾਣ ਦੇ ਵਿੱਚ ਦੀ ਆਉਂਦਾ, ਤੇ ਉਹ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ। ਇਹ ਮੋਟਰ ਚੈੱਕ ਕਰ ਲਓ ਬਾਈ ਜੀ, ਪਹਿਲਾਂ ਇੱਕ ਮੋਟਰ ਇੱਥੇ ਲੱਗੀ ਹੋਈ ਹੈ ਤੇ ਇਹ ਸਾਈਡੋਂ ਬਾਈ ਜੀ ਕੱਸੀ ਦਾ ਪਾਣੀ ਦਾ ਖਾਲਾ ਜਿਹੜਾ ਆ ਚੈੱਕ ਕਰ ਲਓ, ਪੱਕਾ ਖਾਲ ਜ਼ਮੀਨ ਦੇ ਵਿੱਚ ਆਉਂਦਾ। ਤੇ ਆਹ ਰਹਿ ਗਿਆ ਬਾਈ ਜੀ ਜ਼ਮੀਨ, ਇਹ ਚੈੱਕ ਕਰ ਲਓ ਉਹ ਸਾਹਮਣੀ ਮੋਟਰ ਤੱਕ ਹਨਾ, ਇਹ ਇਧਰਲੇ ਪਾਸੇ ਇਹ ਟੱਕ ਆ ਗਿਆ ਜੀ ਇੱਕ ਤਾਂ। ਚੈੱਕ ਕਰ ਲਓ ਤੁਸੀਂ ਇਹਨੂੰ, ਤਾਜ਼ਾ ਪਾਣੀ ਆਪਾਂ ਕਣਕ ਨੂੰ ਲਾ ਕੇ ਹਟੇ ਆ। ਤੇ ਇਹ ਚੈੱਕ ਕਰ ਲਓ ਬਾਈ ਜੀ, ਬਿਲਕੁਲ ਟੌਪ ਦੀ ਕਣਕ ਖੜੀ ਹੈ ਆ, ਤੁਸੀਂ ਦੇਖ ਹੀ ਸਕਦੇ ਹੋ। ਪਾਣੀ ਬਿਲਕੁਲ ਆਪਾਂ ਚਲਾ ਕੇ ਹਟੇ ਆ। ਨਹਿਰ ਦਾ ਪਾਣੀ ਹੀ ਵਾਧੂ ਰਹਿੰਦਾ ਬਾਈ ਜੀ, ਨਹਿਰ ਦਾ ਪਾਣੀ ਵੀ ਟੌਪ ਕਰਾਈ ਰੱਖਦਾ, ਕਿਉਂਕਿ ਕਣਕਾਂ ਨੂੰ ਤਾਂ ਜ਼ਿਆਦਾ ਪਾਣੀ ਦੀ ਲੋੜ ਹੀ ਨਹੀਂ ਹੁੰਦੀ, ਤੇ ਨਹਿਰ ਦੇ ਪਾਣੀ ਨਾਲ ਹੀ ਸਾਰਾ ਬਾਣ ਪਲ ਜਾਂਦਾ, ਕਣਕਾਂ ਵੇਲੇ ਤਾਂ ਮੋਟਰ ਚਲਾਉਣ ਦੀ ਵੀ ਨਹੀਂ ਲੋੜ ਪੈਂਦੀ ਹੈ ਨਾ ਜੀ। ਤੇ ਊਂ ਇੱਥੇ ਮੋਟਰਾਂ ਬਾਈ ਜੀ ਹੈਗੀਆਂ, ਆਪਦੀਆਂ ਕੱਲਿਆਂ ਦੀਆਂ ਮੋਟਰਾਂ ਨੇ ਬਾਈ ਜੀ, ਕਿਸੇ ਨਾਲ ਕੋਈ ਦਿੱਕਤ ਵਾਲਾ ਫਿੱਕਤ ਵਾਲਾ ਕੰਮ ਨਹੀਂ ਹੈਗਾ। ਤੇ ਤੁਹਾਨੂੰ ਸਾਹਮਣੇ ਵਾਲੀ ਮੋਟਰ ਦਿਖਾਉਂਦੇ ਆ ਬਾਈ ਜੀ। ਮੋਟਰ ਤੁਹਾਨੂੰ ਗੱਲ ਕਰੀਏ ਕੱਲਿਆਂ ਦੀ ਮੋਟਰ, ਕੱਲਿਆਂ ਟਰਾਂਸਫਾਰਮ ਬਾਈ ਜੀ 15 ਦੀ ਮੋਟਰ ਹੈ, 15 HP ਦੀ ਮੋਟਰ ਹੈ ਬਾਈ ਜੀ। ਚੈੱਕ ਕਰ ਲਓ, ਤੁਹਾਨੂੰ ਮਿੱਠਾ ਪਾਣੀ ਮਿਲੂਗਾ। ਡੱਗੀ ਵਗੈਰਾ ਬਣੀ ਹੋਈ ਹੈ ਬਾਈ ਜੀ, ਚੈੱਕ ਕਰ ਲਓ, ਕੋਠਾ ਵਗੈਰਾ ਪਿਆ ਹੋਇਆ। ਲੋਕੇਸ਼ਨ ਬਹੁਤ ਜ਼ਿਆਦਾ ਖੂਬਸੂਰਤ। ਜਿਹੜੇ ਵੀਰ ਬਾਣ ਲੈਣਾ ਚਾਹੁੰਦੇ ਨਾ ਬਾਈ ਜੀ, ਅਸੀਂ ਖੇਤੀ ਕਰਨੀ ਹੈ, ਤਾਂ ਉਹਨਾਂ ਲਈ ਸਪੈਸ਼ਲ ਬਾਣ ਹੈ ਬਾਈ ਜੀ। ਖੇਤੀ ਕਰਨ ਵਾਲਾ ਇਹੋ ਜਿਹਾ ਬਾਣ ਬਾਈ ਜੀ ਬਹੁਤ ਘੱਟ ਮਿਲਦਾ, ਐਡਾ ਸੋਹਣਾ ਟੱਕ। ਤੇ ਬਾਕੀ ਆਹ ਟੱਕ ਦੇਖ ਲਓ ਬਾਈ ਜੀ, ਆਹ ਜਿੱਥੇ ਤੱਕ ਨਿਗਾਹ ਜਾਂਦੀ ਹੈ ਹਨਾ, ਤੇ ਇਹ ਬਾਈ ਜੀ ਪ੍ਰੋਪਰ 5 ਕਿੱਲਿਆਂ ਦਾ ਟੱਕ ਰਹਿਣ ਵਾਲਾ ਹੈ, ਪਿੰਡ ਦੀ ਨਈ ਦਾ ਬਾਣ ਰਹਿਣ ਵਾਲਾ ਹੈ, ਤਕਸੀਮ ਟੱਕ ਰਹਿਣ ਵਾਲਾ ਹੈ, 15 ਦੀਆਂ ਮੋਟਰਾਂ ਨਹਿਰ ਦਾ ਪਾਣੀ ਰਹਿਣ ਵਾਲਾ ਜੀ, ਦੋ ਕਰਮਾਂ ਦੀ ਪਹੀ ਰਹਿਣ ਵਾਲੀ ਹੈ। ਤੇ ਇਸ ਤੋਂ ਨਾਲ ਮੈਂ ਤੁਹਾਨੂੰ ਦੱਸ ਦਿਆਂ ਬਾਈ ਜੀ ਲੋਕੇਸ਼ਨ ਕਿੱਥੇ ਕਰਕੇ ਪਊਗੀ। ਲੋਕੇਸ਼ਨ ਦੀ ਗੱਲ ਕਰੀਏ ਤਾਂ ਪਿੰਡ ਸਮਾਗ ਭਾਈ ਬਾਘਾ ਪੁਰਾਣਾ ਤੇ ਮੋਗੇ ਦੇ ਵਿੱਚ ਪੈ ਜਾਂਦਾ ਜੀ। ਪਿੰਡ ਸਮਾਗ ਭਾਈ ਬਾਘਾ ਪੁਰਾਣਾ ਮੋਗਾ ਦੇ ਵਿੱਚ ਇਹ ਪੈ ਜਾਂਦਾ ਜੀ। ਤੇ ਆ ਪਾਣੀ ਵੀ ਤੁਹਾਨੂੰ ਮੈਂ ਡੱਗੀ ਦੇ ਵਿੱਚ ਵੀ ਮਰਵਾ ਦਿੰਦਾ ਝਾਤ ਬਾਈ ਜੀ, ਬਿਲਕੁਲ ਓਕੇ ਦੀ ਰਿਪੋਰਟ ਪਾਣੀ ਨੇ ਬਾਈ ਜੀ। ਇੰਨੇ ਮਿੱਠੇ ਪਾਣੀ, ਇੰਨੀ ਵਧੀਆ ਜ਼ਮੀਨ, ਨਾ ਪਾਣੀ ਜ਼ਿਆਦਾ ਖੜਦਾ, ਨਾ ਬਾਹਲੀ ਰੇਤਲੀ ਜ਼ਮੀਨ ਆ ਬਾਈ ਜੀ। ਟੌਪ ਦੀ ਕਲਾਸ ਜਿਹੜੀ ਆਪਾਂ ਜ਼ਮੀਨ ਮੰਨਦੇ ਆ ਫਸਲਾਂ ਲਈ, ਉਹ ਜ਼ਮੀਨ ਆ ਬਾਈ ਜੀ, ਭਰਪੂਰੀ ਮਿੱਟੀ ਵਾਲੀ ਜ਼ਮੀਨ, ਬਿਲਕੁਲ ਓਕੇ ਦੀ ਰਿਪੋਰਟ ਹੈ। ਨੰਬਰ ਤੁਹਾਡੀ ਸਕਰੀਨ ਤੇ ਚਲਾ ਦਿੱਤਾ ਬਾਈ ਜੀ, ਨੰਬਰ ਆ ਗਿਆ ਤੁਹਾਡੀ ਸਕਰੀਨ ਤੇ, ਦਿੱਤੇ ਨੰਬਰ ਤੇ ਸੰਪਰਕ ਕਰ ਲਿਓ ਮਾਲਕ ਵੀਰਾਂ ਨਾਲ ਜੇਕਰ ਤੁਸੀਂ ਇਹ ਜ਼ਮੀਨ ਖਰੀਦਣਾ ਚਾਹੁੰਦੇ ਹੋ। ਵਧੀਆ ਜ਼ਮੀਨ ਹੈ, ਵਧੀਆ ਸੌਦਾ, ਮੌਕੇ ਦਾ ਸੌਦਾ ਬਾਈ ਤੁਹਾਡੇ ਲਈ ਲੈ ਕੇ ਆਏ ਆ। ਬਾਕੀ ਕੱਲੀ ਕੱਲੀ ਚੀਜ਼ ਅਸੀਂ ਦੱਸਤੀ, ਜਾ ਕੇ ਦੇਖ ਸਕਦੇ ਹੋ ਬਾਈ ਜੀ। ਹਰ ਇੱਕ ਚੀਜ਼ ਇਦਾਂ ਹੀ ਮਿਲੂ ਜਿਹੜੀ ਵੀਡੀਓ ਵਿੱਚ ਦਿਖਾਈ ਗਈ ਹੈ। ਸਾਵੇਂ ਬਾਣ ਦੀ ਵੀਡੀਓ ਚੱਲ ਰਹੀ ਹੈ। ਬਾਕੀ ਫਿਰ ਵੀ ਹਨਾ ਕੋਈ ਚੀਜ਼ ਦੀ ਉੱਚੀ ਮਤਲਬ ਕਿ ਆਪਾਂ ਨੂੰ ਨਹੀਂ ਪਤਾ ਹੁੰਦਾ ਤਾਂ ਤੁਸੀਂ ਜਾ ਕੇ ਸੌਦਾ ਕਰ ਸਕਦੇ ਹੋ। ਨੰਬਰ ਸਕਰੀਨ ਤੇ ਹੈ ਜੀ, ਤੇ ਗੱਲਬਾਤ ਤੁਸੀਂ ਬਹਿ ਕੇ ਕਰਨੀ ਹੈ, ਰੇਟ ਵਗੈਰਾ ਉਹੀ ਦੱਸਣਗੇ ਮਾਲਕ। ਤੇ ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟਾਂ ਵਿੱਚ ਜਰੂਰ ਦੱਸਿਓ। ਮਿਲਦੇ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।